ਤੁਸੀਂ ਦੇਖ ਰਹੇ ਹੋ Azad TV News channel ਅਤੇ ਮੈਂ ਹਾਂ ਬਿੰਨੂ ਸ਼ਰਮਾ। ਇਸ ਸਮੇਂ ਖਰੜ ਵਿੱਚ ਬੜੀ ਇੰਟਰਸਟਿੰਗ ਜਗ੍ਹਾ ਪਹੁੰਚੇ ਹਾਂ, ਜਿਹਦਾ ਨਾਮ ਹੈਗਾ Roll Nation। ਅੱਜ ਇਹਨਾਂ ਦੀ ਇਨੌਗਰੇਸ਼ਨ ਹੋਈ ਹੈ। ਇਹਨਾਂ ਦੀ 8th ਹੈਗੀ ਹੈ ਬ੍ਰਾਂਚ ਜਿਹੜੀ ਇੱਥੇ ਓਪਨ ਹੋਈ ਹੈ। ਚੰਡੀਗੜ੍ਹ 'ਚ ਤਾਂ ਓਪਨ ਹੈ ਹੀ, ਮੋਹਾਲੀ 'ਚ ਵੀ ਤੇ ਹੁਣ ਖਰੜ 'ਚ ਵੀ ਹੈ। ਖਾਸ ਮੌਕੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਦਵਿੰਦਰ ਠਾਕੁਰ ਜੀ ਮੌਜੂਦ ਨੇ ਤੇ ਸਾਹਮਣੇ ਬੜੇ ਹੀ ਸੋਹਣੇ ਮੋਜੀਤੋਸ ਪਏ ਨੇ, ਇਹ ਹੈਗੇ ਨੇ ਸਟ੍ਰਾਬੇਰੀ ਤੇ ਹੈਗਾ ਲੈਮਨੇਡ। ਖਾਸ ਮੌਕੇ ਤੇ ਆਪਾਂ ਦਵਿੰਦਰ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਅੱਜ ਇਨੌਗਰੇਸ਼ਨ ਹੋਈ ਹੈ, ਕੀ ਕੁਝ ਖਾਸ ਰਹੇਗਾ, ਕਿਹੜੀਆਂ ਕਿਹੜੀਆਂ ਨਵੀਆਂ ਡਿਸ਼ਿਜ਼ ਨੇ ਜਿਹੜੀਆਂ ਇਹ ਅੱਜ ਇਹਨਾਂ ਨੇ ਕਾਈਂਡ ਆਫ ਸਰਪ੍ਰਾਈਜ਼ ਦਿੱਤਾ ਹੈ ਖਰੜ ਦੇ ਨਿਵਾਸੀਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਪਹਿਲੇ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੀ ਤਰਫ ਤੇ। ਮੈਂ ਦੇਵਿੰਦਰ ਠਾਕੁਰ ਤੇ ਆਪਣਾ Roll Nation ਦੇ ਸਾਰਿਆਂ ਨੂੰ, ਜਿੰਨੇ ਵੀ ਮੇਰੇ ਇੱਥੇ ਫੈਨ ਹੈਗੇ, ਜਿੱਦਾਂ ਚੰਡੀਗੜ੍ਹ, ਪੰਜਾਬ 'ਚ, ਖਰੜ 'ਚ, ਮੋਹਾਲੀ 'ਚ, ਮੈਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ ਨਾ ਕਿ ਉਹਨਾਂ ਨੇ ਮੈਨੂੰ ਬਹੁਤ ਮਾਣ ਰੱਖਿਆ, ਬਹੁਤ ਮਾਣ ਬਖਸ਼ਿਆ। ਮੈਂ ਸਭ ਦਾ ਤਹਿ ਦਿਲ ਤੇ ਸ਼ੁਕਰੀਆ ਕਰਨਾ ਚਾਹੁੰਦਾ ਪਹਿਲੇ ਤਾਂ ਪੂਰੇ ਪੰਜਾਬ ਦਾ, ਪੂਰੇ ਚੰਡੀਗੜ੍ਹ ਦਾ, ਪੂਰੇ ਖਰੜ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਸੇਵਾ ਕਰਨ ਦਾ। ਮੈਂ ਚਾਹੁੰਦਾ ਨੇ ਕਿ ਮੈਂ ਆਪਣੇ Roll Nation ਨੂੰ ਪੂਰੇ ਹਿੰਦੁਸਤਾਨ 'ਚ, ਪੂਰੇ ਪੰਜਾਬ 'ਚ, ਪੂਰੇ ਵਰਲਡ 'ਚ ਲੈ ਕੇ ਜਾਵਾਂ ਤੇ ਲੋਕਾਂ ਨੂੰ ਆਪਣਾ ਜਿਹੜਾ ਵੀ ਆਪਣਾ Roll Nation ਦਾ ਟੇਸਟ ਹੈ, ਉਹ ਮੈਂ ਸਭ ਨੂੰ ਟੇਸਟ ਕਰਾਉਂਦਾ।
ਤੇ ਜਿਹੜੀ ਤੁਸੀਂ ਅੱਜ ਇਨੌਗਰੇਸ਼ਨ ਕੀਤੀ, ਉਹਦੀ ਸਪੈਸ਼ਲ ਖਾਸੀਅਤ ਕੀ ਰਹੀ ਹੈ, ਹਾਈਲਾਈਟਸ ਕੀ ਰਹੇ ਨੇ ਉਹਦੇ 'ਚ, ਕੋਈ ਸਪੈਸ਼ਲ ਗੈਸਟ?
ਹਾਂ, ਸਾਡੇ ਇੱਥੇ ਜਿਹੜੇ ਲੋਕਲ MLA ਨੇ, ਉਹ ਆਏ ਸੀਗੇ ਤੇ ਆਪਣੇ ਉਹਨਾਂ ਨੂੰ ਹਾਂ, ਬੈਂਡ ਅਰੇਂਜ ਕੀਤਾ ਸੀਗਾ ਤੇ ਬਾਕੀ ਜਿੱਥੇ ਵੀ ਇੱਥੇ ਆਪਣੇ ਜਿਹੜੇ ਖਰੜ ਤੇ ਹੈਗੇ ਸਾਰੇ ਲੋਕਲ, ਉਹ ਆਏ ਸੀਗੇ ਇੱਥੇ ਤੇ ਉਹਨਾਂ ਨਾਲ ਬਹੁਤ ਵਧੀਆ ਰਿਹਾ, ਪ੍ਰੋਗਰਾਮ ਚੱਲਿਆ।
ਤੁਸੀਂ ਬੈਂਡ ਵੀ ਅਰੇਂਜ ਕੀਤਾ ਸੀ?
ਤੇ ਓਪਨਿੰਗ 'ਚ ਅਸੀਂ ਖਾਸ ਰੋਲ ਐਡ ਕੀਤੇ ਨੇ, ਜਿੱਦਾਂ ਸਮੋਕੀ ਰੋਲ ਹੈਗਾ, ਆਪਣਾ ਨਾਨ ਵੈਜ ਜੰਬੋ ਰੋਲ ਹੈ ਔਰ ਮੋਜੀਟੋ 'ਚ ਵੀ ਅਸੀਂ ਤਿੰਨ ਚਾਰ ਹੋਰ ਲਾਂਚ ਕੀਤੇ ਨੇ ਇੱਥੇ। ਤਾਂ ਬਾਕੀ ਸਾਡੇ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਪੰਜਾਬ 'ਚ ਵੀ ਜਲੰਧਰ, ਪਟਿਆਲਾ, ਲੁਧਿਆਣਾ 'ਚ ਵੀ ਸਾਰੇ ਫਰੈਂਚਾਈਜ਼ੀ ਖੋਲ੍ਹਣੀ ਹੈ।
ਤੁਹਾਡੀ ਹੋਰ ਬ੍ਰਾਂਚਸ ਵੀ ਓਪਨ ਹੋਣ ਜਾ ਰਹੀਆਂ ਨੇ। ਜੇਕਰ ਆਪਾਂ TDA ਦੀ ਗੱਲ ਕਰੀਏ ਜਾਂ ਤੁਹਾਡੀ ਇੱਕ ਦਿੱਲੀ ਵੀ ਫਰੈਂਚਾਈਜ਼ੀ ਓਪਨ ਹੋ ਰਹੀ ਹੈ, ਉਹਦੇ ਬਾਰੇ ਅਸੀਂ ਜਾਣਨਾ ਚਾਹਾਂਗੇ।
ਸਾਡੀ ਦਿੱਲੀ 'ਚ ਅਭੀ ਮਾਸਟਰ ਫਰੈਂਚਾਈਜ਼ੀ ਸਟਾਰਟ ਹੋ ਰਹੀ ਹੈ ਤੇ ਉਹ ਮੈਨੂੰ ਲੱਗਦਾ ਕਿ ਥੋੜ੍ਹੇ ਦਿਨ 'ਚ ਫਾਈਨਲ ਹੋ ਗਿਆ ਹੈ ਉਹਦਾ, ਤੇ ਉੱਥੇ 25 ਫਰੈਂਚਾਈਜ਼ੀ ਟੋਟਲ NCR 'ਚ ਖੁੱਲ੍ਹੇਗੀ ਤੇ ਕਾਫੀ ਸਾਰੇ ਲੋਕੀ ਇੰਟਰਸਟਡ ਨੇ ਉਹਨਾਂ ਨੂੰ ਲੈਣ ਵਾਸਤੇ। ਅਸੀਂ ਫੇਅਰ ਲੱਗਿਆ ਸੀਗਾ ਸਾਡਾ ਉੱਥੇ ਦਿੱਲੀ 'ਚ, ਤਾਂ ਕਾਫੀ ਸਾਰੇ ਲੋਕਾਂ ਨੇ ਇਨਕੁਆਇਰੀ ਕੀਤੀ ਸਾਡੇ Roll Nation ਤੇ ਕਿ ਅਸੀਂ ਫਰੈਂਚਾਈਜ਼ੀ ਨੂੰ ਇੰਟਰਸਟਡ ਹੈਗੇ। ਤਾਂ ਹੁਣ ਮਾਸਟਰ ਫਰੈਂਚਾਈਜ਼ੀ ਅਸੀਂ ਦਿੱਤੀ ਹੈ ਉਹਨਾਂ ਨੂੰ ਤੇ ਉਹ ਹੁਣ ਮੈਨੂੰ ਲੱਗਦਾ ਸਾਡੇ 2 ਜਾਂ 3 ਮਹੀਨਿਆਂ 'ਚ ਉੱਥੇ ਓਪਨ ਹੋ ਜਾਣੇ ਸਾਰੇ ਆਊਟਲੈਟ।
ਤੇ ਬੜੇ ਸੋਹਣੇ ਮੋਜੀਟੋਸ ਪਏ ਨੇ। ਤੁਸੀਂ ਜਿਹੜਾ ਇਹਨਾਂ ਦੀ ਪ੍ਰੈਜ਼ੈਂਟੇਬਲ ਵੀ ਬੜੇ ਸੋਹਣੇ ਤਰੀਕੇ ਨਾਲ ਕੀਤੇ ਨੇ, ਇਹਦੇ ਬਾਰੇ ਜਾਣਨਾ ਚਾਹਾਂਗੇ। ਸਮਰ ਟਾਈਮ ਹੈ, ਭਾਵੇਂ ਵਿੰਟਰ ਹੋਵੇ, ਹੁਣ ਸਮਰ ਟਾਈਮ ਹੈ, ਲੋਕ ਇਹਨੂੰ ਜ਼ਿਆਦਾ ਪ੍ਰੈਫਰ ਕਰਦੇ ਨੇ। ਸਟ੍ਰਾਬੇਰੀ ਹੈ ਤੇ ਇਹ ਲੈਮਨੇਡ, ਇਹਦੇ ਬਾਰੇ ਅਸੀਂ ਜਾਣਨਾ ਚਾਹਾਂਗੇ ਬਾਕੀ ਨਾਲੋਂ ਡਿਫਰੈਂਟ ਕਿਵੇਂ ਹੈ। ਮੈਂ ਟੇਸਟ ਕੀਤਾ, ਹਾਲਾਂਕਿ ਮਿੱਠਾ ਵੀ ਬੈਲੈਂਸ ਹੈ, ਜ਼ਿਆਦਾ ਓਵਰ ਨਹੀਂ ਹੋ ਰਿਹਾ ਮਿੱਠਾ।
हाँ, ये एक्चुअली में वर्जिन मोजिटो है ਤੇ ये स्ट्रॉबेरी मोजिटो है। ये एक्चुअली क्या है ਕਿ ਬਹੁਤ ਹੀ ਮਤਲਬ ਸਮੂਥੀ ਡਰਿੰਕ ਹੈ ਗਰਮੀ ਵਾਸਤੇ, ਕਿਉਂਕਿ ਗਰਮੀਆਂ 'ਚ ਲੋਕਾਂ ਨੂੰ ਕੀ ਕਰਦਾ ਕਿ ਪਿਆਸ ਬਹੁਤ ਜ਼ਿਆਦਾ ਲੱਗਦੀ ਨੇ, ਤਾਂ ਉਹਨਾਂ ਨੂੰ ਪੂਰਾ ਪ੍ਰੋਪਰ ਉਹ ਕਰਨੇ ਵਾਸਤੇ ਅਸੀਂ ਵਰਜਿਨ ਮੋਜੀਟੋ ਤੇ ਸਟ੍ਰਾਬੇਰੀ ਮੋਜੀਟੋ ਨੂੰ ਸਪੈਸ਼ਲ ਆਪਣੇ ਪ੍ਰਿਪਰੇਸ਼ਨ ਨਾਲ ਤਿਆਰ ਕੀਤਾ ਹੈਗਾ।
ਤੇ ਦਵਿੰਦਰ ਜੀ, ਨਵੀਂ ਬ੍ਰਾਂਚ ਓਪਨ ਹੋਈ ਹੈ, ਬਹੁਤ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ, ਕਿਉਂਕਿ ਰੱਬ ਦੀ ਕਿਰਪਾ ਨਾਲ ਅੱਠਵੀਂ ਵਾਲੀ ਬ੍ਰਾਂਚ ਓਪਨ ਹੋਈ ਹੈ। ਬਹੁਤ ਘੱਟ ਦੇਖਣ ਨੂੰ ਮਿਲਦਾ ਕਿ ਤੁਸੀਂ ਆਪਣਾ ਆਊਟਲੈਟ ਵਧਾਇਆ ਹੈ, ਤੇ ਇਸ ਵਿੱਚ ਤੁਹਾਨੂੰ ਡਬਲ ਐਫਰਟ ਕਰਨਾ ਪਏਗਾ, ਡਬਲ ਹਾਰਡ ਵਰਕ ਕਰਨਾ ਪੜੇਗਾ, ਜੇ ਆਪਾਂ ਗੱਲ ਕਰੀਏ ਬਾਕੀ ਆਊਟਲੈਟਸ ਨਾਲੋਂ।
ਹਾਂ, ਬਿਲਕੁਲ। ਜਿੱਦਾਂ ਤੁਹਾਨੂੰ ਮੈਂ ਦੱਸੂਗਾ ਮੈਨੂੰ ਜੀ ਕਿ ਹੁੰਦਾ ਕੀ ਹੈ ਕਿ ਜਿੱਥੇ ਵੀ ਕੋਈ ਨਇਆ ਆਊਟਲੈਟ ਖੁੱਲ੍ਹਦਾ, ਉਹ ਐਫਰਟ ਮੰਗਦਾ ਹੈ ਬਹੁਤ, ਕਿਉਂਕਿ ਸਟਾਰਟਿੰਗ 'ਚ ਲੋਕਾਂ ਨੂੰ ਸਾਡੇ ਬਾਰੇ 'ਚ ਨਾਮ ਤਾਂ ਸੁਣਿਆ ਹੁੰਦਾ, ਲੇਕਿਨ ਉਹਨਾਂ ਨੇ ਟੇਸਟ ਨਹੀਂ ਕੀਤਾ ਹੁੰਦਾ, ਤਾਂ ਉਹਨਾਂ ਨੂੰ ਥੋੜ੍ਹੀ ਬਹੁਤ ਆਉਂਦੀ ਹੈ ਸਾਨੂੰ, ਲੇਕਿਨ ਕੋਈ ਚੱਕਰ ਨਹੀਂ ਹੈ। ਉੱਪਰ ਵਾਲੇ ਰੱਬ ਹੈ, ਉਹ ਸਭ ਕੁਝ ਦੇਖਦਾ ਹੈ। ਅਸੀਂ ਸਾਡਾ ਟੇਸਟ ਹੈ, ਸਾਡੇ ਕੁਆਲਿਟੀ ਹੈ, ਸਾਡੀ ਕੁਆਂਟਿਟੀ ਹੈ, ਉਸ 'ਚ ਅਸੀਂ ਫਕਰ ਕਰਦੇ ਨੇ, ਤਾਂ ਅਸੀਂ ਲੋਕਾਂ ਦਾ ਦਿਲ ਜ਼ਰੂਰ ਜਿੱਤਾਂਗੇ। ਤਾਂ ਇਹ ਜ਼ਰੂਰ ਅਸੀਂ ਲੋਕਾਂ ਨੂੰ ਇੱਕ ਵਾਰ ਆਪਣਾ ਟੇਸਟ ਕਰਵਾਵਾਂਗੇ। ਤਾਂ ਬਾਕੀ ਜ਼ਰੂਰ ਜਿਤਨਾ ਵੀ ਹੈ ਸਟਰਗਲ ਤੋਂ ਦੇਖੋ ਜੀ, ਇਹ ਆਉਣ ਵਾਲੇ ਦਿਨਾਂ 'ਚ ਇਸ ਫੀਲਡ 'ਚ ਬਹੁਤ ਜ਼ਿਆਦਾ ਹੈ ਅਤੇ ਨਾਲ ਹੁਣ ਜ਼ਿਆਦਾ ਹੋ ਜਾਏਗਾ ਸਟਰਗਲ।
ਆਪਾਂ ਜੇਕਰ ਗੱਲ ਕਰੀਏ, Roll Nation ਰੋਲਸ ਲਈ ਫੇਮਸ ਹੈ। ਜਿਹੜੇ ਤੁਸੀਂ ਨਵੇਂ ਰੋਲਸ ਬਾਰੇ ਦੱਸਿਆ, ਸਮੋਕੀ ਰੋਲਸ ਨੇ ਜਾਂ ਹੋਰ ਰੋਲਸ ਨੇ, ਕਿੰਨੇ ਪ੍ਰਕਾਰ ਦੇ ਰੋਲਸ ਨੇ, ਬਾਕੀਆਂ ਨਾਲੋਂ ਆਸ-ਪਾਸ ਹੋਰ ਵੀ ਆਊਟਲੈਟਸ ਨੇ, ਤੁਹਾਨੂੰ ਆਪਣੀ ਜਿਹੜੀ ਇੱਕ ਆਊਟਲੈਟ 'ਤੇ ਇੱਕ ਬਲੀਵ ਹੈ, ਕੁਆਲਿਟੀ 'ਤੇ ਵਿਸ਼ਵਾਸ ਹੈ, ਉਹ ਇਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਤੇ ਉਸ ਵਿੱਚ ਵੱਖਰਾ ਟੇਸਟ ਕਿਵੇਂ ਹੋਏਗਾ ਕਿ ਸਪਾਈਸਿਸ ਬੈਲੈਂਸ ਹੋਣਗੇ, ਜ਼ਿਆਦਾ ਓਇਲ ਨਹੀਂ ਹੋਵੇਗਾ, ਕਿਉਂਕਿ ਲੋਕ ਬਹੁਤ ਧਿਆਨ ਰੱਖਦੇ ਨੇ ਆਪਣੀ ਸਿਹਤ ਦਾ ਕਿਤੇ ਨਾ ਕਿਤੇ, ਤੇ ਤੁਹਾਡੇ ਲਈ ਲੋਕਾਂ ਦੀ ਹੈਲਥ ਫਸਟ ਪ੍ਰਾਇਓਰਟੀ ਹੈ ਕਿਤੇ ਨਾ ਕਿਤੇ।
ਬਿਲਕੁਲ ਬਿਲਕੁਲ। ਦੇਖੋ ਜੀ, ਅਸੀਂ ਸਾਡੇ ਇੱਥੇ ਜਿੰਨੇ ਵੀ ਆਊਟਲੈਟ ਹੈਗੇ, ਅਸੀਂ ਤਾਂ ਪ੍ਰੈਫਰ ਕਰਦੇ ਨੇ ਕਿ ਲੋਕਾਂ ਦੀ ਹੈਲਥ ਵਾਸਤੇ ਸਭ ਤੋਂ ਪਹਿਲਾਂ ਅਸੀਂ ਦੇਖਦੇ ਰਹੇ। Roll Nation ਦਾ ਸਭ ਤੋਂ ਪਹਿਲਾਂ ਹੀ ਇੱਕ ਹੀ ਮੋਟੋ ਹੈਗਾ ਕਿ ਜਿਹੜੇ ਅਸੀਂ Roll Nation 'ਚ ਬਹੁਤ ਵਧੀਆ ਜੇ ਪ੍ਰੋਡਕਟ ਯੂਜ਼ ਕਰੀਏ, ਕੰਪਨੀ ਦੇ ਪ੍ਰੋਡਕਟ ਯੂਜ਼ ਕਰਦੇ ਨੇ। ਬਾਕੀ ਅਸੀਂ ਜਿਹੜੇ ਜੇ ਫਰਾਈਜ਼ ਵਾਲੇ ਹੈ, ਅਸੀਂ ਓਲੀਵ ਆਇਲ ਯੂਜ਼ ਕਰਦੇ ਨੇ, ਦੂਜਾ ਅੱਛੀ ਤਰ੍ਹਾਂ ਦਾ ਸਪੋਲਾ ਜਾਂ ਉਹਦਾ ਓਲੀਵ ਆਇਲ ਯੂਜ਼ ਕਰਦੇ ਨੇ ਸਾਰੇ ਬ੍ਰੈਂਡ 'ਚ, ਜਿੰਨੇ ਵੀ ਆਪਣੇ ਬ੍ਰੈਂਡ ਹੈ। ਅਤੇ ਬਾਕੀ ਅਸੀਂ ਪੂਰੇ ਹੈਲਥ ਕੌਨਸੀਅਸ ਹੈ, ਬਿਲਕੁਲ ਹੈਲਥ ਨਾਲ। ਬਲਕਿ ਸਾਡੇ ਜਿਹੜਾ ਸਟਾਫ ਹੈ, ਉਹ ਵੀ ਬਿਲਕੁਲ ਵੀ ਵੈਲ ਟ੍ਰੇਨਡ ਹੈ। ਸਾਡਾ ਪੂਰਾ ਸਟਾਫ ਇੱਥੇ ਦੇ ਪੂਰਾ ਲਖਨਊ 'ਤੇ ਹੈ। ਸਾਡਾ ਜਿੰਨੇ ਵੀ ਆਊਟਲੈਟ ਹੈ, ਪੂਰਾ ਲਖਨਊ 'ਤੇ ਸਟਾਫ ਰਹਿੰਦਾ ਨੇ।
ਤੇ ਨਵੇਂ ਨਵੇਂ ਆਊਟਲੈਟ ਨੂੰ ਲੈ ਕੇ ਚੈਲੰਜਸ ਕੀ ਰਹਿਣਗੇ?
ਦੇਖੋ, ਮੈਂ ਕੋਈ ਚੈਲੰਜ ਸਾਡੇ ਵੱਲੋਂ ਤਾਂ ਕੋਈ ਚੈਲੰਜ ਨਹੀਂ ਹੈਗਾ, ਕਿਉਂਕਿ ਅਸੀਂ ਤਾਂ ਲੋਕਾਂ ਨੂੰ ਟੇਸਟ ਦੇਣਾ ਹੈ ਅਤੇ ਆਪਣੇ ਕੁਆਲਿਟੀ ਦੇਣੀ ਹੈ ਅਤੇ ਕੁਆਂਟਿਟੀ ਦੇਣੀ ਹੈ, ਤਾਂ ਉਹਨਾਂ ਨਾਲ ਸਾਨੂੰ ਕੋਈ ਇੱਦਾਂ ਦਾ ਕੋਈ ਚੈਲੰਜ ਨਹੀਂ ਹੈਗਾ। ਚੈਲੰਜ ਤਾਂ ਉੱਥੇ ਹਾਲੀ ਅਸੀਂ ਬਹੁਤ ਜ਼ਿਆਦਾ ਆਊਟਲੈਟ ਨੇ ਖੋਲ੍ਹਣੇ, ਤਾਂ ਚੈਲੰਜ ਦਾ ਤਾਂ ਕੋਈ ਪ੍ਰੋਬਲਮ ਨਹੀਂ ਹੈ ਸਾਡੇ ਵਾਸਤੇ।
ਤੇ ਹੁਣ ਕੀ ਫਿਊਚਰ ਪਲਾਨਸ ਨੇ, ਕੀ ਐਕਸਪੈਕਟੇਸ਼ਨਸ ਨੇ ਆਉਣ ਵਾਲੇ ਦਿਨਾਂ 'ਚ? ਹੋਰ ਵੀ ਤੁਸੀਂ ਆਪਣੀਆਂ ਬ੍ਰਾਂਚਿਸ ਖੋਲ੍ਹਣ ਜਾ ਰਹੇ ਹੋ, ਪੰਜਾਬ ਵੱਲ ਹੈ, ਭਾਵੇਂ ਉਹ ਪਟਿਆਲਾ ਹੈ, ਬਠਿੰਡਾ ਹੈ, ਅੰਮ੍ਰਿਤਸਰ ਹੈ, ਕਿਤੇ ਵੀ ਹੈ, ਤੇ ਤੁਹਾਡੀ ਹੋਰ ਵੀ ਬ੍ਰਾਂਚਿਸ ਓਪਨ ਹੋ ਰਹੀਆਂ ਨੇ, ਉਹਦੇ ਬਾਰੇ ਕੀ ਸਰਪ੍ਰਾਈਜ਼ ਰਹਿਣਗੇ ਉਹਦੇ?
ਦੇਖੀਏ, ਅਸੀਂ ਚਾਹੁੰਦੇ ਨੇ ਕਿ ਸਾਡੇ ਜਿਹੜੇ ਸਾਡੇ ਰੋਲ 'ਤੇ ਮਾਣ ਰੱਖਦੇ ਨੇ ਲੋਕ, ਮੈਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਨੇ। ਮੈਂ ਚਾਹੁੰਦਾ ਨੇ ਕਿ ਆਪਣਾ ਰੋਲ ਪੂਰੇ ਪੰਜਾਬ 'ਚ ਜਾਵੇ ਅਤੇ ਸਾਰੇ ਭਰਾ ਭੈਣਾਂ ਸਾਡੇ ਰੋਲ ਨੂੰ ਇੱਕ ਵਾਰ ਟੇਸਟ ਕਰਕੇ ਸਾਨੂੰ ਆਸ਼ੀਰਵਾਦ ਦਈਏ। ਅਤੇ ਮੈਂ ਚਾਹੁੰਦਾ ਨਾ ਕਿ ਅਸੀਂ ਮਿਹਨਤ ਕਰਕੇ ਸਾਰੇ ਪੰਜਾਬ 'ਚ ਜਿੰਨਾ ਵੀ ਹੈਗਾ ਅਸੀਂ ਸਾਰੇ ਆਊਟਲੈਟ ਖੋਲ੍ਹਾਂਗੇ, ਸਾਰਿਆਂ ਨੂੰ ਆਪਣਾ ਵਧੀਆ ਤੋਂ ਵਧੀਆ ਟੇਸਟ ਕਰਵਾ ਕੇ ਵਧੀਆ ਟੇਸਟ ਕਰਵਾਏਂਗੇ। ਤਾਂ ਬਾਕੀ ਚੈਲੰਜ ਤੋਂ ਰਹਿਣ ਦੇ, ਛੋਟੇ ਮੋਟੇ ਚੈਲੰਜ ਤਾਂ ਸਾਰੇ ਆਉਂਦੇ ਰਹਿੰਦੇ ਨੇ, ਕੋਈ ਚੱਕਰ ਨਹੀਂ ਹੈ। ਅਤੇ ਅਸੀਂ ਉਹਨਾਂ ਨੂੰ ਵੀ ਐਕਸਪੈਕਟ ਕਰਾਂਗੇ ਚੈਲੰਜ ਨੂੰ ਵੀ, ਅਤੇ ਬਾਕੀ ਅੱਗੇ ਜਾਣ ਵਾਲੇ ਦਿਨਾਂ 'ਚ ਵੀ ਕੰਮ ਕਰਾਂਗੇ।
ਤੁਸੀਂ ਇਸ ਵਾਲੀ ਬ੍ਰਾਂਚ ਦਾ ਇੰਟਰਸਟਿੰਗ ਫੈਕਟਰ ਕੀ ਮੰਨਦੇ ਹੋ Roll Nation ਦਾ, ਜਿਹੜੀ ਹੁਣ ਇਹ ਬ੍ਰਾਂਚ ਹੈ ਖਰੜ ਵਿੱਚ ਹੈ? ਲੋਕ ਫੂਡੀ ਹਰ ਜਗ੍ਹਾ ਨੇ, ਭਾਵੇਂ ਖਰੜ ਹੈ, ਭਾਵੇਂ ਮੋਹਾਲੀ ਹੈ, ਚੰਡੀਗੜ੍ਹ ਹੈ, ਪੰਚਕੂਲਾ ਹੈ। ਇਸ ਦਾ ਇੰਟਰਸਟਿੰਗ ਫੈਕਟਰ ਕੀ ਹੈ, ਇਹ ਜਿਹੜੀ ਅੱਜ ਤੁਸੀਂ ਬ੍ਰਾਂਚ ਨਿਊ ਓਪਨ ਕੀਤੀ ਹੈ ਸ਼ਹਿਰ ਵਿੱਚ?
ਦੇਖੀਏ, ਇਸ ਬ੍ਰਾਂਚ ਦਾ ਸਭ ਤੋਂ ਜ਼ਿਆਦਾ ਵਧੀਆ ਉਹ ਹੈ ਕਿ ਇੱਥੇ ਸਾਡੇ ਪਿੱਛੇ ਚੰਡੀਗੜ੍ਹ ਯੂਨੀਵਰਸਿਟੀ ਹੈਗੀ, ਨਾਲ ਸਾਡੇ ਬਾਹਰਾ ਯੂਨੀਵਰਸਿਟੀ ਹੈਗੀ, ਸਟੂਡੈਂਟ ਕਰਾਊਡ ਅਤੇ PG crowd ਬਹੁਤ ਰਹਿੰਦੇ ਨੇ। ਇੱਧਰ ਸਾਡੇ ਜਿੰਨੇ ਵੀ ਆਊਟਲੈਟ ਹੋਰ ਵੀ ਖੁੱਲ੍ਹ ਰਹੇ, ਇੱਥੇ ਕਾਫੀ ਸਾਰੇ ਆਊਟਲੈਟ ਨੇ, KFC ਹੈ, ਦੂਜਾ ਸਟਾਰਬਕਸ ਹੈ, ਜਿੰਨੇ ਵੀ ਹੈਗੇ ਇੱਥੇ, ਮਤਲਬ ਸਾਡੇ ਸਟੂਡੈਂਟ ਕਰਾਊਡ 'ਚ ਸਟੂਡੈਂਟ ਜਿਹੜੇ PG ਹੈਗੇ, ਉਹਨਾਂ ਨੂੰ ਰੋਲ ਦਾ ਆਪਣਾ ਹੀ ਉਹ ਕਰੇਜ਼ ਹੈ ਕਿ ਅਸੀਂ ਰੋਲ ਖਾਂਦੇ ਨੇ, ਚੰਡੀਗੜ੍ਹ ਤੋਂ ਔਡਰ ਕਰਦੇ ਨੇ ਸੇ। ਤਾਂ ਮੈਨੂੰ ਕਾਫੀ ਸਾਰੇ ਲੋਕ ਆ ਕੇ ਚੰਡੀਗੜ੍ਹ ਸਪੈਸ਼ਲੀ ਬੋਲਦੇ ਸੀਗੇ ਕਿ ਸਾਨੂੰ ਖਰੜ 'ਚ ਬ੍ਰਾਂਚ ਦੇ ਦਿਓ ਜਾਂ CU ਦੇ ਕੋਲ ਖੋਲ੍ਹ ਦਿਓ, ਤਾਂ ਸਾਨੂੰ ਵਧੀਆ ਤੋਂ ਵਧੀਆ ਰੋਲ ਮਿਲੇ। ਉੱਥੇ ਤਾਂ ਸਾਡੀ ਡਿਲੀਵਰੀ ਬਹੁਤ ਕੋਸਟਲੀ ਪੈਂਦੀ ਨੇ। ਤਾਂ ਮੈਂ ਉਹਨਾਂ ਨੂੰ ਦੇਖ ਕੇ ਹੀ ਇੱਥੇ ਉਹਨਾਂ ਦੇ ਵਾਸਤੇ ਹੀ ਇੱਥੇ ਓਪਨ ਕੀਤਾ ਹੈਗਾ ਇਹ ਖਰੜ 'ਚ।
ਕੀ ਸਾਨੂੰ ਇਹ ਬ੍ਰਾਂਚ ਦੀ ਸਰਪ੍ਰਾਈਜ਼ ਇੱਕ ਹੋਮਲੈਂਡ ਵੱਲ ਵੀ ਮਿਲੇਗਾ? ਕਿਉਂਕਿ ਹੋਮਲੈਂਡ ਵੱਲ ਵੀ ਬਹੁਤ ਫੂਡ ਮਾਰਕੀਟ ਹੈ ਮੋਹਾਲੀ 'ਚ, ਜਿਹੜੀ 3B2 ਨਹੀਂ ਆ ਹੋਮਲੈਂਡ ਵੱਲ, ਕਾਫੀ ਆਊਟਲੈਟਸ ਖੁੱਲ੍ਹੇ ਨੇ, ਚਾਏ ਚੂਰੀ ਹੈ, ਗੋਲ ਗੱਪਾ ਹੈ, ਉੱਥੇ ਵੀ ਤੁਸੀਂ ਸਰਪ੍ਰਾਈਜ਼ ਦੇ ਸਕਦੇ ਹੋ।
ਹਾਂ ਬਿਲਕੁਲ, ਸਾਡਾ ਹੈਗਾ ਪਲਾਨ ਆਉਣ ਵਾਲੇ ਦਿਨਾਂ 'ਚ ਕਿ ਅਸੀਂ ਉੱਥੇ ਨੂੰ ਵੀ ਲੈਂਡਮਾਰਕ 'ਚ ਵੀ ਅਸੀਂ ਆਪਣਾ Roll Nation ਦਾ ਬ੍ਰੈਂਡ ਓਪਨ ਕਰੀਏ ਅਤੇ ਲੋਕਾਂ ਨੂੰ ਆਪਣਾ ਟੇਸਟ ਦਿਲਾਈਏ ਉਹਨਾਂ ਨੂੰ, ਤਾਂ ਉਹ ਵੀ ਸਾਡੇ ਆਉਣ ਵਾਲੇ ਦਿਨਾਂ 'ਚ ਪਲਾਨਿੰਗ 'ਚ ਹੈਗਾ।
ਤੇ ਤੁਸੀਂ ਜਾਂਦੇ ਜਾਂਦੇ ਅੰਤ ਵਿੱਚ ਆਪਣੇ ਚਾਹਣ ਵਾਲਿਆਂ ਨੂੰ Roll Nation ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਆਪਣੇ ਸਭ ਤੋਂ ਜ਼ਿਆਦਾ ਮੈਂ ਫਕਰ ਆਪਣੇ ਮਾਣ ਕਰਦਾ ਆਪਣੇ ਸਟਾਫ 'ਚ, ਜਿਨ੍ਹਾਂ ਨੇ ਮੈਨੂੰ ਕਾਫੀ ਮਾਣ ਬਖਸ਼ਿਆ, ਵਿਚਾਰਿਆਂ ਨੂੰ ਸਭ ਨੂੰ ਟੇਸਟ ਦਿੱਤਾ ਪੂਰੇ ਉਹਨਾਂ ਨਾਲ। ਬਾਕੀ ਜਿਹੜਾ ਵੀ ਮੇਰਾ ਆਪਣੀ ਰੈਸਪੀ ਸੀਗੀ, ਉਹ ਆਪਣੀ ਰੈਸਪੀ ਨਾਲ ਹੀ ਸਾਰਾ ਕੁਛ ਮੇਰੇ ਨਾਲ ਕਰਦੇ ਸੀਗੇ ਔਰ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਬੂਸਟ ਕੀਤਾ ਹੈਗਾ ਕਿ ਤੁਸੀਂ ਆਪਣੇ ਅੱਗੇ ਕੰਮ ਕਰੋ ਅਤੇ ਅਸੀਂ ਤੁਹਾਡਾ ਜੋ ਹੈ ਬਿਲਕੁਲ ਸਾਥ ਦੇਣਗੇ। ਮੇਰੇ ਸਟਾਫ ਦੀ ਬੜੀ ਮਤਲਬ ਹੈਲਪ ਰਹੀ ਹੈ ਮੇਰੇ ਨਾਲ।
ਤਾਂ ਤੁਸੀਂ ਦੇਖਿਆ ਮੈਂ ਤੇ ਤੁਹਾਡੇ ਤੋਂ ਅਸੀਂ ਅੰਤ ਵਿੱਚ ਪੁੱਛਾਂਗੇ, ਤੁਸੀਂ ਸੁਪਰ ਐਕਸਾਈਟਡ ਹੋ ਜਾਂ ਸੁਪਰ ਨਰਵਸ ਹੋ?
ਮੈਂ ਸੁਪਰ ਐਕਸਾਈਟਡ ਹਾਂ, ਕਿਉਂਕਿ ਮੈਨੂੰ ਤਾਂ ਕਰੇਜ਼ ਹੁੰਦਾ ਨਾ ਕਿ ਮੈਂ ਕਿੱਥੇ ਨੇ ਨਈ ਬ੍ਰਾਂਚ ਖੋਲ੍ਹਾਂ ਅਤੇ ਨਏ ਲੋਕਾਂ ਨੂੰ ਨਏ ਜਾ ਕੇ ਟੇਸਟ ਕਰਾਉਂਦਾ ਆਪਣਾ ਰੋਲ ਨੂੰ, ਅਤੇ ਮੈਨੂੰ ਮਤਲਬ ਹਰਾਸਮੈਂਟ ਮਤਲਬ ਉਹ ਨਹੀਂ ਹੈਗੀ, ਮਤਲਬ ਮੈਂ ਬਹੁਤ ਮਤਲਬ ਐਕਸਾਈਟਡ ਹਾਂ।
ਓਕੇ। ਇੱਕ ਹੋਰ ਵੀ ਚੀਜ਼ ਐਡ ਔਨ ਕਰਾਂਗਾ, ਕੋਈ ਸੈਲੀਬ੍ਰਿਟੀ ਸਾਨੂੰ ਦਿਖ ਸਕਦਾ ਹੈ ਬ੍ਰਾਂਚਿਸ ਵਿੱਚ? ਅਕਸਰ ਆਉਂਦੇ ਨੇ, ਇੰਡਸਟਰੀ ਮੋਹਾਲੀ ਹੈ, ਖਾਣ ਪੀਣ ਦੇ ਸ਼ੌਕੀਨ ਹੁੰਦੇ ਨੇ, ਸਿੰਗਰਸ ਨੇ, ਸੈਲੈਬਸ ਨੇ।
ਚਲੋ, ਜਦ ਉਹਨਾਂ ਦਾ ਆਸ਼ੀਰਵਾਦ ਹੋਏਗਾ ਸਾਡੇ ਉੱਪਰ ਤਾਂ ਜ਼ਰੂਰ ਮੈਂ ਉਹਨਾਂ ਨੂੰ ਵੀ ਮਾਣ ਰੱਖਾਂਗਾ। ਉਹ ਸਾਡੇ ਆਊਟਲੈਟ 'ਤੇ ਆਏ, ਸਾਨੂੰ ਆਸ਼ੀਰਵਾਦ ਦੇ। ਮੈਂ ਤਾਂ ਹਮੇਸ਼ਾ ਚਾਹੁੰਦਾ ਕਿ ਮਤਲਬ ਸਾਡੇ ਆਊਟਲੈਟ 'ਤੇ ਆਏ, ਸਾਨੂੰ ਸਾਡੇ ਰੋਲ ਨੂੰ ਟੇਸਟ ਕਰੇ, ਸਾਡੇ ਜਿਹੜੇ ਪ੍ਰੋਡਕਟ ਹੈ ਉਹਨਾਂ ਨੂੰ ਦੇਖੀਏ, ਉਹਨਾਂ ਨੂੰ ਟੇਸਟ ਕਰਕੇ ਸਾਨੂੰ ਥੋੜ੍ਹਾ ਆਸ਼ੀਰਵਾਦ ਦੇ ਕੇ ਸਾਡੇ Roll Nation ਨੂੰ ਅੱਗੇ ਵਧਾਏ। ਬਸ ਮੈਂ ਤਾਂ ਇਹੀ ਚਾਹੁੰਦਾ ਕਿ।
सो जाते जाते अनिल जी, आप Roll Nation के बारे में क्या कहना चाहेंगे?
Roll Nation में हमको बहुत इज्जत मिली, शोहरत मिला, इज्जत जो है Roll Nation में हमने खूब कमाया। हमारे जो मालिक ऑनर हैं वो भी हमारी बहुत इज्जत करते हैं, रिस्पेक्ट करते हैं हमको। बस यही कहना चाहेंगे, हम यही काम अब करेंगे, आगे बढ़ाएंगे। और यहाँ के रोल भी बहुत काफ़ी फेमस हैं, लोग टेस्ट करके यहाँ के रोल दूसरों को भी बताते हैं कैसा रोल।
ਦੇਖਿਆ ਸੀ ਕਿ ਮੇਰੇ ਨਾਲ ਦਵਿੰਦਰ ਠਾਕੁਰ ਜੀ ਖਾਸ ਮੌਕੇ ਤੇ ਗੱਲਬਾਤ ਕੀਤੀ, ਆਪਣੇ ਸਫ਼ਰ ਬਾਰੇ ਵੀ ਦੱਸਿਆ ਕਿ ਜਿਹੜੀ ਨਵੀਂ ਬ੍ਰਾਂਚ ਓਪਨ ਹੋਈ ਹੈ ਖਰੜ ਸ਼ਹਿਰ ਵਿੱਚੋਂ, ਇੱਕ ਖਰੜ ਨਿਵਾਸੀਆਂ ਵਾਸਤੇ ਕਿਸੇ ਤੋਹਫੇ ਤੋਂ ਘੱਟ ਨਹੀਂ ਹੈ। ਤੇ ਰੋਲਸ ਨੇਸ਼ਨ ਹਮੇਸ਼ਾ ਰੋਲਸ ਲਈ ਜਾਣਿਆ ਜਾਂਦਾ ਹੈ ਤੇ ਕਾਫੀ ਨਏ ਰੋਲਸ ਲਾਂਚ ਹੋਣੇ, ਤੁਸੀਂ ਵੀ ਟੇਸਟ ਕਰੋ, ਖਰੜ ਵਿੱਚ ਓਪਨ ਹੋਏ। ਤੇ ਜੇਕਰ ਮੋਜੀਤੋਸ ਦੀ ਗੱਲ ਕਰੀਏ, ਇਹ ਆਪਣੇ ਆਪ 'ਚ ਹੀ ਇੱਕ ਹਾਈਪ ਕ੍ਰੀਏਟ ਕਰਨੇ ਕਿਉਂਕਿ ਸਮਰ ਟਾਈਮ ਹੈ। ਤੁਸੀਂ ਵੀ ਆਓ ਖਰੜ ਵਿੱਚ ਇਹਨਾਂ ਦੀ ਨਿਊ ਬ੍ਰਾਂਚ Roll Nation ਦੇ ਰੋਲਸ ਤੇ ਹੋਰ ਸਾਰੀਆਂ ਕਈ ਸਾਰੀ ਚੀਜ਼ਾਂ ਨੂੰ ਟੇਸਟ ਕਰੋ, ਐਕਸਪੀਰੀਅੰਸ ਲਵੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।